ਦੇਖੋ ਜੀ, ਦੁਨੀਆ ਦੀ ਸਭ ਤੋਂ ਭਾਰੀ ਰਿੰਗ, 63 ਕਿਲੋ ਦਾ ਵਜ਼ਨ ਆ, 63 ਕਿਲੋ 800 ਕੁਛ ਗ੍ਰਾਮ। ਆਹ ਚੱਕੋ ਜੀ I phone 15 pro, 24 carat gold ਸੋਨੇ ਦਾ ਬਣਿਆ ਹੋਇਆ ਹੈਗਾ ਇਹ। ਆਹ ਚੱਕੋ, ਸੋਨੇ ਦੇ ਬੂਟ ਵੀ ਆ ਗਏ ਆ। ਜੈਜੀ ਬੀ ਨੇ ਗਾਣਾ ਗਾਇਆ ਸੀ ਜਿਹੜਾ, ਉਹ ਆ ਦੇਖ ਕੇ ਗਾਇਆ ਲੱਗ।
ਇਹਨਾਂ ਦੇ ਸਾਰੇ ਜਿਹੜੀਆਂ ਆਈਟਮਾਂ ਨੇਗੀਆਂ, ਇਹ ਜ਼ੀਰੋ ਮੇਕਿੰਗ ਚਾਰਜ ਦੇ ਉੱਤੇ ਨੇਗੀਆਂ। ਇਹਦੇ ਉੱਤੇ ਤੁਹਾਨੂੰ ਕੋਈ ਮੇਕਿੰਗ ਚਾਰਜ ਨਹੀਂ ਦੇਣਾਗਾ।
ਆਹ ਲਓ ਜੀ, ਆਪਾਂ ਨੂੰ ਇੱਥੇ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਵੀ ਲੱਭ ਗਈ। ਆਹ ਦੇਖੋ, ਆਂਡੇ ਦਿੱਤੇ ਪਏ ਨੇ ਸੋਨੇ ਦੇ, ਤਾਂ ਹੀ ਇੱਥੇ ਨਵੇਂ ਮੋਬਾਈਲਾਂ, ਆਈਫੋਨ ਵਗੈਰਾ ਦੀਆਂ ਸ਼ਾਪ ਨੇ ਜਿਹੜੀਆਂ ਤੁਹਾਨੂੰ, ਕੈਮਰਿਆਂ ਦੀਆਂ ਸ਼ਾਪ ਨੇ, ਉਹ ਤੁਹਾਨੂੰ ਇੱਥੇ ਮਿਲ ਜਾਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਹੈਗੇ ਆਂਗੇ ਦੁਬਈ ਦੇ ਮੀਨਾ ਬਾਜ਼ਾਰ ਦੇ ਵਿੱਚ। ਮੀਨਾ ਬਾਜ਼ਾਰ ਵੀ ਗੋਲਡ ਦੀ ਮਾਰਕੀਟ ਹੈਗੀ ਇੱਥੇ। ਇੱਥੇ ਵੀ ਤੁਹਾਨੂੰ ਗੋਲਡ ਦੀਆਂ ਆਈਟਮ ਸਾਰੀਆਂ ਮਿਲ ਜਾਣਗੀਆਂ, ਪਰ ਆਪਾਂ ਚੱਲਾਂਗੇ ਗੋਲਡ ਸੂਕ, ਜਿਹੜੀ ਪੂਰੀ ਮਾਰਕੀਟ ਸੋਨੇ ਦੀ ਮਾਰਕੀਟ ਆ, ਉੱਥੇ ਚੱਲਾਂਗੇ ਆਪਾਂ। ਉੱਥੇ ਤੁਹਾਨੂੰ ਜਾ ਕੇ ਦਿਖਾਉਣੇ ਆਂਗੇ। ਇੱਥੇ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਗਾ ਸੋਨਾ ਆਪਾਂ ਖਰੀਦਦੇ ਹਾਂ ਜੇ। ਵੈਸੇ ਤਾਂ ਇੱਥੇ ਸਾਰਾ ਸੋਨੇ ਦੀਆਂ ਆਈਟਮਾਂ ਤੁਹਾਨੂੰ ਮਿਲ ਜਾਂਦੀਆਂ ਨੇ, ਪਰ ਇਹ ਥੋੜ੍ਹਾ ਜਿਹਾ ਮਹਿੰਗਾ ਹੈਗਾ ਏਰੀਆ। ਉੱਧਰ ਚੱਲਦੇ ਹਾਂ ਆਪਾਂ, ਉੱਧਰੋਂ ਤਾਂ ਆਪਾਂ ਨੂੰ ਘੱਟ ਰੇਟ ਦੇ ਵਿੱਚ ਮਿਲ ਜਾਂਦਾ ਸੋਨਾ।
ਇੱਥੇ ਤੁਹਾਨੂੰ ਵੱਡੀਆਂ ਵੱਡੀਆਂ ਕੰਪਨੀਆਂ ਦੇ ਸ਼ੋਰੂਮ ਮਿਲ ਜਾਣਗੇ, ਜਿਵੇਂ ਕਲਿਆਣ ਜੁਐਲਰ ਹੋ ਗਿਆ, ਹੋਰ ਬਹੁਤ ਕਾਫੀ ਇੱਥੇ ਵੱਡੇ ਵੱਡੇ ਸ਼ੋਰੂਮ ਬਣੇ ਹੋਏ ਹੈਗੇ। ਜਿਹੜੇ ਜੁਐਲਰ ਨੇਗੇ, ਉਹ ਤੁਹਾਨੂੰ ਸਾਰੇ ਇੱਥੇ ਮਿਲ ਜਾਣਗੇ। ਅਗਰ ਤੁਸੀਂ ਬ੍ਰੈਂਡ ਦੇ ਗੋਲਡ ਦੀ ਤੁਹਾਨੂੰ ਰਿਕੁਆਇਰਮੈਂਟ ਹੈਗੀ ਆ, ਫਿਰ ਤਾਂ ਤੁਸੀਂ ਇਹ ਵਾਲੀ ਮਾਰਕੀਟ ਜਾ ਜਿਓ, ਇੱਥੇ ਤੁਹਾਨੂੰ ਬਹੁਤ ਵੱਡੇ ਵੱਡੇ ਸ਼ੋਰੂਮ ਮਿਲ ਜਾਂਦੇ ਨੇਗੇ। ਆਹ ਦੇਖੋ, ਮਾਲਾਬਾਰ ਦਾ ਸ਼ੋਰੂਮ ਹੈਗਾ, ਇਹ ਵੀ ਇੱਥੇ ਹੀ ਹੈਗਾ। ਆਹ ਚੱਕੋ, ਮਹਿੰਦਰਾ ਥਾਰ ਵੀ ਖੜ੍ਹੀ ਹੈਗੀ ਇੱਥੇ। ਆ ਗਈ ਆਪਣੀ ਮਹਿੰਦਰਾ ਥਾਰ 5 ਡੋਰ। ਜੀਪ ਵਾਲਿਆਂ ਨੇ ਕਾਪੀ ਕਰੀ ਵੀ ਆ ਥਾਰ ਦੀ ਆਪਣੀ ਦੀ। ਇਹ ਜਿਹੜਾ ਮੀਨਾ ਬਾਜ਼ਾਰ ਆ, ਇੱਥੇ ਤੁਹਾਨੂੰ ਨਾ ਜਿਹੜੀਆਂ ਮੋਬਾਈਲਾਂ ਦੀਆਂ ਸ਼ਾਪ ਨੇਗੀਆਂ, ਸਾਰੀਆਂ ਮੋਬਾਈਲਾਂ ਦੀਆਂ, ਨਵੇਂ ਮੋਬਾਈਲਾਂ, ਆਈਫੋਨ ਵਗੈਰਾ ਦੀਆਂ ਸ਼ਾਪ ਨੇ ਜਿਹੜੀਆਂ ਤੁਹਾਨੂੰ, ਕੈਮਰਿਆਂ ਦੀਆਂ ਸ਼ਾਪ ਨੇ, ਉਹ ਤੁਹਾਨੂੰ ਇੱਥੇ ਮਿਲ ਜਾਣਗੀਆਂ। ਜਿਹੜੇ ਵੱਡੇ ਭਾਈ, ਛੋਟੇ ਭਾਈ ਆ ਜਿਹੜੇ, ਉਹਨਾਂ ਦੀ ਸ਼ਾਪ ਵੀ ਤੁਹਾਨੂੰ ਇੱਥੇ ਮਿਲ ਜੂਗੀ। ਜਮਜਮ ਇਲੈਕਟ੍ਰੋਨਿਕ ਹੋ ਗਈ, ਸਿਟੀ ਚੋਇਸ ਹੋ ਗਈ, ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ ਤੁਹਾਨੂੰ।
ਹਾਂਜੀ, ਇਸ ਟਾਈਮ ਖੜ੍ਹੇ ਹਾਂ ਆਪਾਂ ਓਲਡ ਸੂਕ ਦੇ ਵਿੱਚ। ਇੱਧਰ ਪਿੱਛੇ ਮੇਰੇ ਓਲਡ ਸੂਕ ਹੈਗੀ ਤੇ ਇੱਧਰ ਆਪਾਂ ਪਾਰ ਕਰਕੇ ਜਾਵਾਂਗੇ ਆਪਾਂ। ਉਹ ਬੋਟ ਚੱਲਦੀਆਂ ਨੇਗੀਆਂ ਉੱਥੋਂ। ਬੋਟ ਇੱਕ ਦਰਾਮ ਲੈਣਗੇ ਆਪਣੇ ਤੋਂ, ਇੱਕ ਦਰਾਮ ਦੇ ਵਿੱਚ ਆਪਾਂ ਚਲੇ ਜਾਵਾਂਗੇ ਗੋਲਡ ਸੂਕ, ਜਿੱਥੋਂ ਆਪਾਂ ਨੂੰ ਗੋਲਡ ਦੀ ਮਾਰਕੀਟ ਹੈਗੀ ਸਾਰੀ। ਗੋਲਡ ਦੀ ਮਾਰਕੀਟ ਦਿਖਾਉਣੇ ਹੈਗੇ ਤੁਹਾਨੂੰ ਆਪਾਂ। ਇੱਥੋਂ ਬੋਟ ਦੇ ਰਾਹੀਂ ਆਪਾਂ ਹੁਣ ਚੱਲਦੇ ਆਂਗੇ ਗੋਲਡ ਸੂਕ ਵਾਲੀ ਮਾਰਕੀਟ ਦੇ ਵਿੱਚ।
ਇਸ ਟਾਈਮ ਮੈਂ ਖੜਾਂਗਾ ਗੋਲਡ ਸੁੱਕ ਮਾਰਕੀਟ Dubai ਦੇ ਵਿੱਚ। ਇੱਥੇ ਤੁਹਾਨੂੰ ਆਪਾਂ ਦੁਕਾਨਾਂ ਦਿਖਾਉਣੇ ਆ ਕਿ ਇੱਥੇ ਹਰ ਤਰ੍ਹਾਂ ਦੀਆਂ ਦੁਕਾਨਾਂ ਨੇਗੀਆਂ, ਇਟਾਲੀਅਨ ਵਗੈਰਾ ਤੁਹਾਨੂੰ ਗੋਲਡ ਮਿਲ ਜੂਗਾ। ਉਹਦੇ ਉੱਤੇ ਕੀ ਹੁੰਦਾ ਗਾ ਕਿ ਮੇਕਿੰਗ ਚਾਰਜ ਬਹੁਤ ਜ਼ਿਆਦਾ ਹੁੰਦਾ ਗਾ। ਅਗਰ ਤਾਂ ਤੁਸੀਂ ਆਪਣੇ ਪਾਉਣ ਦੇ ਲਈ ਗੋਲਡ ਲੈ ਕੇ ਜਾਣਾ ਗਾ, ਫਿਰ ਤਾਂ ਤੁਸੀਂ ਇੱਥੋਂ ਲੈ ਸਕਦੇ ਹੋਗੇ। ਲੈ ਕੇ ਜਾਣਾ ਚਾਹੁੰਦੇ, 4-5 ਹਜ਼ਾਰ ਰੁਪਏ ਦਾ ਡਿਫਰੈਂਸ ਹੈਗਾ ਜਿਹੜਾ। ਫਿਰ ਤੁਸੀਂ ਜ਼ੀਰੋ ਮੇਕਿੰਗ ਚਾਰਜ ਵਾਲੀਆਂ ਦੁਕਾਨਾਂ ਨੇਗੀਆਂ ਇੱਥੇ। ਉਹ ਦੁਕਾਨ ਦੇ ਬਾਹਰ ਹੀ ਲਿਖਿਆ ਹੋਇਆ ਹੁੰਦਾ ਗਾ ਕਿ ਇਹ ਜ਼ੀਰੋ ਮੇਕਿੰਗ ਚਾਰਜ ਵਾ, ਇੱਥੇ ਸਾਡੇ ਕੋਲੋਂ ਮਿਲੂਗਾ। ਉਹਦੇ ਉੱਤੇ ਤੁਹਾਨੂੰ ਸਿਰਫ ਗੋਲਡ ਦੇ ਪੈਸੇ ਦੇਣੇ ਹੁੰਦੇ ਹੈਗੇ ਤੇ ਹੋਰ ਉਹਦੇ ਉੱਤੇ ਬਣਾਉਣ ਦਾ ਉਹਦਾ ਕੋਈ ਤੁਹਾਨੂੰ ਚਾਰਜ ਨਹੀਂ ਦੇਣਾ ਪੈਂਦਾ ਗਾ। ਉਹ ਤੁਸੀਂ ਪਹਿਲਾਂ ਚੈੱਕ ਕਰ ਲੈਣਾ ਗਾ ਵੀ ਜਿੱਥੋਂ ਤੁਸੀਂ ਗੋਲਡ ਪਰਚੇਜ਼ ਕਰ ਰਹੇ ਹੋਗੇ ਵੀ ਜ਼ੀਰੋ ਮੇਕਿੰਗ ਚਾਰਜ ਹੈ ਜਾਂ ਵਿਦਆਊਟ ਜ਼ੀਰੋ ਮੇਕਿੰਗ ਚਾਰਜ ਹੈਗਾ। ਇੱਥੇ ਤੁਹਾਨੂੰ 18 ਕੈਰਟ ਗੋਲਡ ਵੀ ਮਿਲ ਜੂਗਾ ਤੇ 22 ਕੈਰਟ ਵੀ ਮਿਲ ਜੂ ਤੇ 24 ਕੈਰਟ ਗੋਲਡ ਵੀ ਮਿਲ ਜੂਗਾ। ਉਹ ਤੁਸੀਂ ਆਪਣੀ ਲੋੜ ਦੇ ਹਿਸਾਬ ਨਾਲ ਲੈ ਸਕਦੇ ਹੋ, ਤੁਸੀਂ ਜਿਹੜਾ ਲੈਣਾ ਚਾਹੁੰਦੇ ਹੋਗੇ। ਪ੍ਰਾਈਸ ਕੰਪੇਅਰ ਕਰਕੇ ਹੀ ਲਿਓ, ਇਹ ਨਾ ਹੋਵੇ ਤੁਹਾਨੂੰ ਇੰਡੀਆ ਵਾਲੇ ਰੇਟ ਦੇ ਹਿਸਾਬ ਦੇ ਵਿੱਚ ਹੀ ਤੁਹਾਨੂੰ ਇੱਥੋਂ ਵੀ ਗੋਲਡ ਪੈ ਜਾਵੇ। ਆਜੋ ਤੁਹਾਨੂੰ ਆਪਾਂ ਦਿਖਾਉਣੇ ਆਗੇ ਜ਼ੀਰੋ ਮੇਕਿੰਗ ਚਾਰਜ ਵਾਲੀਆਂ ਦੁਕਾਨਾਂ ਵੀ ਤੇ ਦੂਸਰੀਆਂ ਦੁਕਾਨਾਂ ਵੀ।
ਆਹ ਦੇਖੋ ਜੀ, ਦੁਨੀਆ ਦੀ ਸਭ ਤੋਂ ਭਾਰੀ ਰਿੰਗ, 63 ਕਿਲੋ ਇਹਦਾ ਵਜ਼ਨ ਆ, 63 ਕਿਲੋ 800 ਕੁਛ ਗ੍ਰਾਮ ਇਹਦਾ ਵਜ਼ਨ ਹੈਗਾ। ਇਹ ਗਿੰਨੀ ਬੁੱਕ ਦੇ ਵਿੱਚ ਵੀ ਇਹਦਾ ਰਿਕਾਰਡ ਦਰਜ ਹੋਇਆ ਵਾ ਗਾ। ਆਹ ਚੱਕੋ ਜੀ I phone 15 pro, 24 carat gold ਸੋਨੇ ਦਾ ਬਣਿਆ ਹੋਇਆ ਹੈਗਾ ਇਹ।
ਆਹ ਚੱਕੋ, ਸੋਨੇ ਦੇ ਬੂਟ ਵੀ ਆ ਗਏ ਆ। ਜੈਜੀ ਬੀ ਨੇ ਗਾਣਾ ਗਾਇਆ ਸੀ ਜਿਹੜਾ, ਉਹ ਆ ਦੇਖ ਕੇ ਜ਼ਿਆਦਾ ਲੱਗਦਾ ਸੋਹਣਾ।
ਇੱਥੇ ਜ਼ੀਰੋ ਮੇਕਿੰਗ ਚਾਰਜ ਵਾਲੀਆਂ ਦੁਕਾਨਾਂ ਨੇ ਜਿਹੜੀਆਂ ਨਾ, ਇੱਕ ਬਿਲਡਿੰਗ ਬਣੀ ਹੋਈ ਹੈਗੀ, ਉੱਥੇ ਬਹੁਤ ਜ਼ਿਆਦਾ ਦੁਕਾਨਾਂ ਨੇਗੀਆਂ ਜਿੱਥੇ ਜ਼ੀਰੋ ਮੇਕਿੰਗ ਚਾਰਜ ਮਿਲਦਾ ਆਪਾਂ ਨੂੰ। ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਆਂਗੇ, ਥੋੜ੍ਹਾ ਸਾਈਡ 'ਤੇ ਜਾ ਕੇ ਹੈਗੀ ਉਹ। ਆਹ ਵਾਲੀ ਮਾਰਕੀਟ ਦੇ ਵਿੱਚ ਜ਼ੀਰੋ ਮੇਕਿੰਗ ਚਾਰਜ ਬਹੁਤ ਘੱਟ ਹੈਗਾ। ਇਹ ਹੈਗੀ ਇਹਦੇ ਵਿੱਚ ਹੀ ਆ ਉਹ, ਤੇ ਥੋੜ੍ਹਾ ਬਾਹਰ ਜਾ ਕੇ ਹੈਗਾ, ਉੱਥੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਜੋ ਇਹ ਹੈਗਾ ਜੀ ਦਾ ਗੋਲਡ ਸੈਂਟਰ, ਇਹਦੇ ਵਿੱਚ ਜ਼ੀਰੋ ਮੇਕਿੰਗ ਚਾਰਜ ਵਾਲੀਆਂ ਬਹੁਤ ਦੁਕਾਨਾਂ ਨੇਗੀਆਂ। ਆਜੋ ਆਪਾਂ ਦੇਖਦੇ ਆਂਗੇ ਚੱਲ ਕੇ, ਦਿਖਾਉਂਦੇ ਹਾਂ ਤੁਹਾਨੂੰ ਜ਼ੀਰੋ ਮੇਕਿੰਗ ਚਾਰਜ ਵਾਲੀਆਂ ਸ਼ਾਪਸ। ਆਹ ਦੇਖੋ, ਇਹਨਾਂ ਦਾ ਲਿਖ ਕੇ ਲਾਇਆ ਵਾ ਗਾ, ਇਹਨਾਂ ਦੇ ਸਾਰੇ ਜਿਹੜੀਆਂ ਆਈਟਮਾਂ ਨੇਗੀਆਂ ਇਹ ਜ਼ੀਰੋ ਮੇਕਿੰਗ ਚਾਰਜ ਦੇ ਉੱਤੇ ਨੇਗੀਆਂ, ਇਹਦੇ ਉੱਤੇ ਤੁਹਾਨੂੰ ਕੋਈ ਮੇਕਿੰਗ ਚਾਰਜ ਨਹੀਂ ਦੇਣਾ ਗਾ। ਇਹ ਤੁਸੀਂ ਦੇਖ ਸਕਦੇ ਹੋਗੇ। ਇਹਨਾਂ ਦੀ ਸਾਰੀਆਂ ਆਈਟਮਾਂ ਹੀ ਜ਼ੀਰੋ ਮੇਕਿੰਗ ਚਾਰਜ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਇੱਥੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੇਕਿੰਗ ਚਾਰਜ ਨਹੀਂ ਲੈਂਦੇ ਗੇ ਇਹ। ਇਹ ਬਿਨਾਂ ਮੇਕਿੰਗ ਚਾਰਜ ਤੋਂ ਤੁਹਾਨੂੰ ਦੇਣਗੇ ਸਾਰੀਆਂ ਆਈਟਮਾਂ। ਆਹ ਦੇਖੋ, ਇਹ ਸਾਰੀਆਂ ਹੀ ਆਈਟਮਾਂ ਨੇਗੀਆਂ, ਇਹ ਵੀ ਜ਼ੀਰੋ ਮੇਕਿੰਗ ਚਾਰਜ ਦੇ ਉੱਤੇ ਨੇਗੀਆਂ, ਕੋਈ ਵੀ ਮੇਕਿੰਗ ਚਾਰਜ ਤੁਹਾਨੂੰ ਨਹੀਂ ਲੱਗੂਗਾ ਇਹਦੇ ਉੱਤੇ।
ਆਹ ਲਓ ਜੀ, ਆਪਾਂ ਨੂੰ ਇੱਥੇ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਵੀ ਲੱਭ ਗਈ। ਆਹ ਦੇਖੋ, ਆਂਡੇ ਦਿੱਤੇ ਪਏ ਨੇ ਸੋਨੇ ਦੇ, ਤਾਂ ਹੀ ਇੱਥੇ ਇੰਨਾ ਸੋਹਣਾ ਹੈਗਾ।
ਆਹ ਦੇਖੋ, ਇੱਧਰ ਦੁਕਾਨਾਂ ਦੇ ਬਾਹਰ ਹੀ ਲਿਖ ਕੇ ਲਾਇਆ ਵਾ ਗਾ ਕਿ ਜ਼ੀਰੋ ਮੇਕਿੰਗ ਚਾਰਜ, ਹੋਰ ਤੁਹਾਨੂੰ ਕਿਤੇ ਨਹੀਂ ਮਿਲੂਗਾ ਇਹ ਜ਼ੀਰੋ ਮੇਕਿੰਗ ਚਾਰਜ ਵਾਲਾ। ਇਹ ਵਾਲੀ ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਮਿਲੂਗਾ ਜ਼ੀਰੋ ਮੇਕਿੰਗ ਚਾਰਜ। ਅਗਰ ਤੁਸੀਂ ਜ਼ੀਰੋ ਮੇਕਿੰਗ ਚਾਰਜ ਵਾਲੀਆਂ ਆਈਟਮਸ ਲੈਣੀਆਂ ਚਾਹੁੰਦੇ ਹੋ ਤਾਂ ਤੁਸੀਂ ਆਹ ਵਾਲੀ ਮਾਰਕੀਟ ਜਿਹੜੀ ਤੁਹਾਨੂੰ ਮੈਂ ਦਿਖਾਈ ਹੈ, ਇੱਥੋਂ ਤੁਸੀਂ ਆ ਕੇ ਲੈ ਸਕਦੇ ਹੋਗੇ। ਅਗਰ ਤੁਸੀਂ ਵੈਸੇ ਡਿਜ਼ਾਈਨਿੰਗ ਵਗੈਰਾ ਤੁਹਾਨੂੰ ਵਧੀਆ ਡਿਜ਼ਾਈਨ ਚਾਹੀਦੇ ਨੇਗੇ, ਫਿਰ ਤੁਹਾਨੂੰ ਉਹਦੇ ਮੇਕਿੰਗ ਵਗੈਰਾ ਤੁਹਾਨੂੰ ਦੇਣੀ ਪਊਗੀ। ਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।